ਗੁਰਮੁਖ ਪਿਆਰਿਓ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ, ਗੁਰਮੁਖ ਪਿਆਰਿਓ, ਬਸ ਇੱਕ ਮੱਸਿਆ ਵੀਰਵਾਰ ਨੂੰ ਹੀ ਕਰਨਾ ਇਹ ਜਾਪ। 1300 ਸਾਲਾਂ ਮਗਰੋਂ ਯੋਗ ਬਣ ਰਿਹਾ ਹੈ। 2025 ਦੇ ਆਖਰੀ ਖਾਸ ਦਿਨ ਨੇ ਇਹ ਜਾਪ, ਕੁੱਲਾਂ ਨੂੰ ਤਾਰ ਦੇਵੇਗਾ, ਗਰੰਟੀ ਹੈ। The Gyan TV channel ਦੇ ਨਾਲ ਬਣੇ ਰਹੋ ਜੀ। ਪਹਿਲਾਂ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਮਿਹਰਾਮਤ ਕਰ ਦੇਣ। ਗੁਰਮੁਖ ਪਿਆਰਿਓ, ਬਸ ਇੱਕ ਮੱਸਿਆ ਵੀਰਵਾਰ ਨੂੰ ਅਸੀਂ ਜਾਪ ਕਰਨਾ ਹੈ ਗੁਰਬਾਣੀ ਦਾ, ਕਿਉਂਕਿ ਇੱਥੇ ਦਿਨਾਂ ਦੀ ਮੈਂ ਗੱਲ ਬਿਲਕੁਲ ਨਹੀਂ ਕਰਨੀ, ਕਿਉਂਕਿ ਦਿਨ ਜਿਹੜੇ ਨੇ ਸਾਰੇ ਬਣਾਏ ਨੇ ਜਿਹੜੇ ਪਰਮਾਤਮਾ ਨੇ, ਸਾਰੇ ਚੰਗੇ ਨੇ। ਕੋਈ ਦਿਨ ਮਾੜਾ ਨਹੀਂ, ਕੋਈ ਦਿਨ ਜਿਹੜਾ ਹੈ ਖਾਸ ਚੰਗਾ ਨਹੀਂ। ਜਿਸ ਦਿਨ ਪਰਮਾਤਮਾ ਚੇਤੇ ਆ ਰਿਹਾ ਹੈ, ਜਿਸ ਦਿਨ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਰਹੇ ਹਾਂ, ਜਿਸ ਦਿਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰ ਰਹੇ ਹਾਂ, ਗੁਰੂ ਦੀ ਸਿੱਖਿਆ ਨਾਲ ਆਪਾਂ ਜੁੜੇ ਹੋਏ ਹਾਂ, ਉਹੀ ਦਿਨ ਚੰਗਾ ਹੈ, ਉਹੀ ਦਿਨ ਭਲਾ ਹੈ, ਉਹੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਮਿਹਰ ਦਾ ਦਿਨ ਹੈ ਸਾਧ ਸੰਗਤ, ਉਹ ਤੋਂ ਬਿਨਾਂ ਕੁਝ ਹੋਰ ਨਹੀਂ। ਪਿਆਰਿਓ, ਕਈ ਕਹਿੰਦੇ ਜੀ ਮੱਸਿਆ ਨੂੰ ਜਾਪ ਕਰਨਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਦਿਵਾਵਾਂ ਗੁਰਸਿੱਖੋ, ਕਿਉਂਕਿ ਸਤਿਗੁਰੂ ਮਹਾਰਾਜ ਜੀ ਦੀ ਜਿਹੜੀ ਪਾਵਨ ਬਾਣੀ ਹੈ ਨਾ, ਜਦੋਂ ਆਪਾਂ ਪਾਵਨ ਬਾਣੀ ਨੂੰ ਪੜ੍ਹਦੇ ਹਾਂ ਤੇ ਅੰਦਰਲੇ ਜਿਹੜੇ ਸਾਰੇ ਦਰਵਾਜ਼ੇ ਆ ਉਹ ਖੁੱਲ੍ਹ ਜਾਂਦੇ ਆ, ਤੇ ਜਦੋਂ ਸਾਰੇ ਦਰਵਾਜ਼ੇ ਖੁੱਲ੍ਹ ਜਾਂਦੇ ਆ ਤੇ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦਾ ਜਿਹੜਾ ਸਾਡਾ ਦਰਵਾਜ਼ਾ ਹੁੰਦਾ ਨਾ, ਉਹ ਉਦੋਂ ਹੀ ਖੁੱਲ੍ਹਦਾ ਆ। ਸਤਿਗੁਰੂ ਮਹਾਰਾਜ ਉਦੋਂ ਹੀ ਕਿਰਪਾ ਕਰਦੇ ਨੇ, ਸਤਿਗੁਰੂ ਮਹਾਰਾਜ ਉਦੋਂ ਹੀ ਮਿਹਰਾਮਤ ਕਰਦੇ ਨੇ ਪਿਆਰਿਓ, ਕਿਉਂਕਿ ਸਤਿਗੁਰੂ ਆਪ ਕਹਿੰਦੇ ਨੇ, ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਜਿਹੜਾ ਦਸਵਾਂ ਗੁਪਤ ਹੈ ਨਾ, ਇਹ ਉਦੋਂ ਹੀ ਖੁੱਲ੍ਹਦਾ ਹੈ, ਉਦੋਂ ਹੀ ਉਜਾਗਰ ਹੁੰਦਾ ਹੈ, ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹਦੇ ਹਾਂ, ਜਦੋਂ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰਦੇ ਹਾਂ, ਫਿਰ ਪਤਾ ਕੀ ਹੁੰਦਾ ਹੈ? ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ। ਸਤਿਗੁਰੂ ਨੇ ਕਿਰਪਾ ਕੀਤੀ। ਸਤਿਗੁਰੂ ਕਹਿੰਦੇ ਗੁਰ ਬਿਨ ਗਿਆਨ ਨਾ ਹੋਏ। ਪਾਤਸ਼ਾਹ ਕਹਿੰਦੇ ਗੁਰੂ ਤੋਂ ਬਿਨਾਂ ਗਿਆਨ ਨਹੀਂ। ਜਦੋਂ ਗੁਰਬਾਣੀ ਪੜ੍ਹਾਂਗੇ, ਪੂਰਨ ਗੁਰੂ ਦਾ ਸਾਨੂੰ ਮਿਲਾਪ ਹੋਏਗਾ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦਾ ਮਿਲਾਪ ਹੋਏਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਅਸੀਂ ਪੜ੍ਹਾਂਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਅਸੀਂ ਵਿਚਾਰਾਂਗੇ ਗੁਰਸਿੱਖੋ, ਤੇ ਯਾਦ ਰੱਖਿਓ ਫਿਰ ਸਤਿਗੁਰੂ ਕਹਿੰਦੇ ਨੇ ਗੁਰ ਬਿਨ ਗਿਆਨ ਨਾ ਹੋਏ। ਕਹਿੰਦੇ ਗੁਰੂ ਤੋਂ ਬਿਨਾਂ, ਜਿੰਨਾ ਚਿਰ ਗੁਰੂ ਨਹੀਂ ਮਿਲੇ, ਗੁਰਬਾਣੀ ਨੂੰ ਨਹੀਂ ਪੜ੍ਹਿਆ, ਸਤਸੰਗਤ ਨਹੀਂ ਕੀਤੀ, ਚੰਗੇ ਗੁਣ ਨਹੀਂ ਲਏ, ਓਨਾ ਚਿਰ ਗੁਰੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਫਿਰ ਸਾਡੇ ਅੰਦਰ ਜਿਹੜਾ ਹੈ ਉਹ ਗੁਣਾਂ ਦਾ ਚਾਨਣਾ ਕਿਵੇਂ ਹੋ ਸਕਦਾ ਹੈ? ਸਤਿਗੁਰੂ ਕਹਿੰਦੇ ਗੁਰ ਬਿਨ ਗਿਆਨ ਨਾ ਹੋਏ।
ਸਤਿਗੁਰੂ ਕਹਿੰਦੇ ਨੇ ਗੁਰੂ ਤੋਂ ਬਿਨਾਂ ਗਿਆਨ ਨਹੀਂ। ਕਹਿੰਦੇ ਗੁਰੂ ਦੇ ਨਾਲ ਮੇਲ ਹੋ ਕੇ ਹੀ ਗਿਆਨ ਮਿਲ ਸਕਦਾ ਹੈ, ਗੁਰੂ ਦੇ ਨਾਲ ਮਿਲਾਪ ਹੋਣ ਤੋਂ ਬਾਅਦ ਹੀ ਸਾਨੂੰ ਅੰਦਰ ਚਾਨਣ ਹੋ ਸਕਦਾ ਹੈ। ਤੇ ਜਦੋਂ ਅੰਦਰ ਚਾਨਣ ਹੋ ਗਿਆ, ਅੰਦਰ ਸਾਡੇ ਰੁਸ਼ਨਾਈ ਹੋ ਗਈ, ਕਹਿੰਦੇ ਉਹ ਗੁਰੂ ਦੀ ਪਾਵਨ ਬਾਣੀ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮਿਹਰ ਦੇ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਿਆਂ ਹੀ ਸਾਡੇ ਤੇ ਕਿਰਪਾ ਹੋ ਸਕਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰਿਆਂ ਹੀ ਸਾਡੇ ਤੇ ਕਿਰਪਾ ਹੋ ਸਕਦੀ ਹੈ ਗੁਰਸਿੱਖੋ। ਇਸ ਕਰਕੇ ਮੈਂ ਬਾਰ-ਬਾਰ ਬੇਨਤੀਆਂ ਕਰਦਾ ਹੁੰਨਾ, ਬਾਰ-ਬਾਰ ਇਹਨਾਂ ਚੀਜ਼ਾਂ ਨੂੰ ਸਮਝਾਉਣਾ ਪਿਆਰਿਓ ਕਿ ਗੁਰੂ ਕੀ ਪਾਵਨ ਬਾਣੀ ਨੂੰ ਪੜ੍ਹਨ ਵਾਲਿਓ ਗੁਰਸਿੱਖੋ, ਇਹ ਨਾ ਕਹੋ ਵੀ ਸਾਨੂੰ ਫਲ ਕਦੋਂ ਮਿਲੇਗਾ ਜਾਂ ਫਲ ਨਹੀਂ ਮਿਲਿਆ ਸਾਨੂੰ, ਇਹ ਨਹੀਂ ਮਿਲਿਆ ਸਾਨੂੰ, ਉਹ ਨਹੀਂ ਮਿਲਿਆ ਸਾਨੂੰ, ਆਹ ਕਿਰਪਾ ਨਹੀਂ ਹੋਈ ਸਾਡੇ ਤੇ, ਆਹ ਮਿਹਰ ਨਹੀਂ ਹੋਈ। ਤੇ ਨਿਸ਼ਕਾਮ ਬਣ ਕੇ ਸਤਿਗੁਰੂ ਦੇ ਦੁਆਰੇ ਦੇ ਸਿੱਖ ਬਣ ਕਰਕੇ ਅਸੀਂ ਗੁਰਬਾਣੀ ਨੂੰ ਪੜ੍ਹੀਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰੀਏ, ਤੇ ਯਾਦ ਰੱਖਿਓ ਜਦੋਂ ਗੁਰੂ ਦੀ ਕਿਰਪਾ ਹੋਏਗੀ ਤੁਹਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਬਾਂਹ ਫੜ ਲੈਣੀ ਆ ਤੁਹਾਡੀ। ਤੇ ਜਦ ਸਤਿਗੁਰੂ ਮਹਾਰਾਜ ਸਿਰ ਦੀਜੈ ਬਾਂਹ ਨਾ ਛੋੜੀਐ, ਇਹ ਸਤਿਗੁਰੂ ਅਜਿਹਾ ਹੈ ਜਿਹੜਾ ਇੱਕ ਵਾਰੀ ਕਿਸੇ ਦੀ ਬਾਂਹ ਫੜ ਲੇ ਮੁੜ ਕੇ ਫਿਰ ਬਾਂਹ ਨਹੀਂ ਛੱਡਦਾ, ਇਹ ਗੁਰੂ ਐਸਾ ਹੈ ਪਿਆਰਿਓ। ਤੇ ਆਪਾਂ ਪੜ੍ਹਦੇ ਹਾਂ ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ। ਇਹ ਐਸਾ ਸਤਿਗੁਰੂ ਹੈ, ਇਹ ਐਸਾ ਮਹਾਨ ਗੁਰੂ ਹੈ ਪਿਆਰਿਓ, ਜਿਹੜਾ ਕਿ ਸਤਿਗੁਰੂ ਮਹਾਰਾਜ ਐਸੀ ਕਿਰਪਾ ਕਰ ਦਿੰਦਾ ਹੈ, ਐਸੀ ਮਿਹਰ ਕਰ ਦਿੰਦਾ ਹੈ ਗੁਰਮੁਖੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਐਸੀ ਕਿਰਪਾ ਵਰਤ ਜਾਂਦੀ ਹੈ, ਐਸੀ ਮਿਹਰ ਹੋ ਜਾਂਦੀ ਹੈ ਗੁਰਮੁਖੋ। ਜਦੋਂ ਗੁਰੂ ਦੀ ਕਿਰਪਾ ਵਰਤਦੀ ਹੈ ਉਦੋਂ ਫਿਰ ਕੋਈ ਕਿਸੇ ਦਾ ਸਾਨੀ ਨਹੀਂ ਹੁੰਦਾ, ਕੇਵਲ ਗੁਰੂ ਮਹਾਰਾਜ ਉੱਤੇ ਐਸੀ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਦੇ ਤੇ ਐਸੀ ਕਿਰਪਾ ਕਰਦੇ ਨੇ ਗੁਰਮੁਖੋ, ਸਤਿਗੁਰੂ ਉਹਨੂੰ ਦੁਨੀਆ ਦੀਆਂ ਸਾਰੀਆਂ ਖੁਸ਼ੀਆਂ ਦੇ ਦਿੰਦੇ ਨੇ, ਉਹਨੂੰ ਕਦੇ ਕਿਸੇ ਚੀਜ਼ ਦੀ ਲੋੜ ਨਹੀਂ ਰਹਿੰਦੀ। ਸਭ ਤੋਂ ਵੱਡਾ ਆ ਸੰਤੋਖ, ਜਦੋਂ ਸੰਤੋਖ ਮਿਲ ਗਿਆ ਬਾਕੀ ਕਿਸੇ ਚੀਜ਼ ਦੀ ਹੋਰ ਕੋਈ ਜ਼ਰੂਰਤ ਨਹੀਂ ਰਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।